ਅੱਜ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਇਲੈਕਸ਼ਨ ਕਮਿਸ਼ਨ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਅਤੇ ਐਸਐਸਪੀ ਸ੍ਰੀ ਮੁਕਤਸਰ ਸਾਹਿਬ ਸ੍ਰੀ ਬਾਗੀਰਾਜ ਸਿੰਘ ਜੀ ਮੀਨਾ ਆਈਪੀਐਸ ਦੀਆਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਐਕਸਾਈਜ਼ ਡਿਪਾਰਟਮੈਂਟ ਨੂੰ ਨਾਲ ਲੈ ਕੇ, ਜਿਹਦੇ ਵਿੱਚ ਵਿਕਰਮ ਠਾਕੁਰ ਜੀ ਅਸਿਸਟੈਂਟ ਕਮਿਸ਼ਨਰ ਐਕਸਾਈਜ਼ ਤੇ ਈਆਈ ਸ੍ਰੀ ਮੁਕਤਸਰ ਸਾਹਿਬ ਅਤੇ ਥਾਣਾ ਸਦਰ ਤੇ ਥਾਣਾ ਕੋਟ ਭਾਈ ਦੀ ਪੁਲਿਸ ਨੂੰ ਨਾਲ ਲੈ ਕੇ ਅੱਜ ਜਿਹੜਾ ਹੈਗਾ ਸਰਚ ਆਪਰੇਸ਼ਨ ਕੀਤਾ ਗਿਆ। ਸਰਚ ਆਪਰੇਸ਼ਨ ਦੌਰਾਨ ਪਿੰਡ ਭੁੱਲਰਾਂ ਤੇ ਪਿੰਡ ਖਿੜਕੀਆਂ ਦੇ ਵਿੱਚ ਜਿਹੜਾ ਸੇਮ ਨਾਲਾ ਪੈਂਦਾ ਹੈ, ਉੱਥੇ ਜਿਹੜੀ ਖਾਸ ਤੌਰ ਤੇ ਜਿਹੜੀ ਹੈ ਸਰਚ ਕੀਤੀ ਗਈ ਹੈ, ਜਿੱਥੋਂ ਸਾਨੂੰ ਜਿਹੜੀ ਹੈ 1400 ਲੀਟਰ ਜਿਹੜੀ ਹੈ ਲਾਹਣ, ਸੱਤ ਡਰਮ ਜਿਹੜੇ ਆ ਬਰਾਮਦ ਹੋਏ ਹੈ। ਤੇ ਜਿਸ ਸੰਬੰਧੀ ਜਿਹੜੀਆਂ ਸਾਡੀਆਂ ਟੀਮਾਂ ਬਣਾਈਆਂ ਸੀਗੀਆਂ, ਉਹਨਾਂ ਵੱਲੋਂ ਮੌਕੇ ਤੇ ਜਿਹੜੀ ਹੈਗੀ ਹੈ ਮੁਕੱਦਮੇ ਦਰਜ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਤੇ ਇਸ ਤੋਂ ਬਾਅਦ ਇਲਾਵਾ ਪਿੰਡ ਭੁੱਲਰਾਂ ਦੇ ਵਿੱਚ ਵੀ ਸਰਚ ਕੀਤੀ ਗਈ ਹੈ ਤੇ ਇਹ ਅਭਿਆਨ ਜਿਹੜਾ ਸਾਡਾ ਆਉਣ ਵਾਲੇ ਸਮੇਂ ਦੌਰਾਨ ਜਾਰੀ ਰਹੇਗਾ। ਅੱਜ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਇਲੈਕਸ਼ਨ ਕਮਿਸ਼ਨ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਅਤੇ ਐਸਐਸਪੀ ਸ੍ਰੀ ਮੁਕਤਸਰ ਸਾਹਿਬ ਸ੍ਰੀ ਬਾਗੀਰਾਜ ਸਿੰਘ ਜੀ ਮੀਨਾ ਆਈਪੀਐਸ ਦੀਆਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਐਕਸਾਈਜ਼ ਡਿਪਾਰਟਮੈਂਟ ਨੂੰ ਨਾਲ ਲੈ ਕੇ, ਜਿਹਦੇ ਵਿੱਚ ਵਿਕਰਮ ਠਾਕੁਰ ਜੀ ਅਸਿਸਟੈਂਟ ਕਮਿਸ਼ਨਰ ਐਕਸਾਈਜ਼ ਤੇ ਈਆਈ ਸ੍ਰੀ ਮੁਕਤਸਰ ਸਾਹਿਬ ਅਤੇ ਥਾਣਾ ਸਦਰ ਤੇ ਥਾਣਾ ਕੋਟ ਭਾਈ ਦੀ ਪੁਲਿਸ ਨੂੰ ਨਾਲ ਲੈ ਕੇ ਅੱਜ ਜਿਹੜਾ ਹੈਗਾ ਸਰਚ ਆਪਰੇਸ਼ਨ ਕੀਤਾ ਗਿਆ। ਸਰਚ ਆਪਰੇਸ਼ਨ ਦੌਰਾਨ ਪਿੰਡ ਭੁੱਲਰਾਂ ਤੇ ਪਿੰਡ ਖਿੜਕੀਆਂ ਦੇ ਵਿੱਚ ਜਿਹੜਾ ਸੇਮ ਨਾਲਾ ਪੈਂਦਾ ਹੈ, ਉੱਥੇ ਜਿਹੜੀ ਖਾਸ ਤੌਰ ਤੇ ਜਿਹੜੀ ਹੈ ਸਰਚ ਕੀਤੀ ਗਈ ਹੈ, ਜਿੱਥੋਂ ਸਾਨੂੰ ਜਿਹੜੀ ਹੈ 1400 ਲੀਟਰ ਜਿਹੜੀ ਹੈ ਲਾਹਣ, ਸੱਤ ਡਰਮ ਜਿਹੜੇ ਆ ਬਰਾਮਦ ਹੋਏ ਹੈ। ਤੇ ਜਿਸ ਸੰਬੰਧੀ ਜਿਹੜੀਆਂ ਸਾਡੀਆਂ ਟੀਮਾਂ ਬਣਾਈਆਂ ਸੀਗੀਆਂ, ਉਹਨਾਂ ਵੱਲੋਂ ਮੌਕੇ ਤੇ ਜਿਹੜੀ ਹੈਗੀ ਹੈ ਮੁਕੱਦਮੇ ਦਰਜ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਤੇ ਇਸ ਤੋਂ ਬਾਅਦ ਇਲਾਵਾ ਪਿੰਡ ਭੁੱਲਰਾਂ ਦੇ ਵਿੱਚ ਵੀ ਸਰਚ ਕੀਤੀ ਗਈ ਹੈ ਤੇ ਇਹ ਅਭਿਆਨ ਜਿਹੜਾ ਸਾਡਾ ਆਉਣ ਵਾਲੇ ਸਮੇਂ ਦੌਰਾਨ ਜਾਰੀ ਰਹੇਗਾ।